ਇੱਕ ਆਦਮੀ ਨੇ ਜ਼ਿੰਦਗੀ ਭਰ ਕੰਜੂਸੀ ਕਰਕੇ ਬਹੁਤ ਸਾਰਾ ਧਨ ਇਕੱਠਾ ਕਰ ਲਿਆ ਤੇ ਫਿਰ ਇੱਕ ਸਾਲ ਬਿਨਾਂ ਕੁਝ ਕੀਤੇ ਇਹ ਸੋਚਦਾ ਰਿਹਾ ਕਿ ਮੈਂ ਇਸ ਧਨ ਨੂੰ ਕਿਵੇਂ ਖਰਚ ਕਰਾਂ। ਰੋਜ਼ ਦੀ ਤਰ੍ਹਾਂ ਉਹ ਆਪਣੇ ਘਰ 'ਚ ਬੈਠਾ ਇਹੀ ਸੋਚ ਰਿਹਾ ਸੀ। ਤਦ ਹੀ ਅਚਾਨਕ ਜਮਦੂਤ ਉਸ ਦੇ ਦਰਵਾਜ਼ੇ ਤੇ ਆ ਖੜ੍ਹਾ ਹੋਇਆ। ਉਹ ਆਦਮੀ ਘਬਰਾ ਗਿਆ ਤੇ ਜਮਦੂਤ ਅੱਗੇ ਪ੍ਰਾਰਥਨਾ ਕਰਨ ਲੱਗਿਆ, ਕਿਰਪਾ ਕਰਕੇ ਮੈਨੂੰ ਥੋੜ੍ਹਾ ਸਮਾਂ ਹੋਰ ਦੇ ਦਿਓ। ਜਮਦੂਤ ਨਾ ਮੰਨਿਆ। ਫਿਰ ਉਸਨੇ ਕਿਹਾ, ਮੈਨੂੰ ਸਿਰਫ ਇੱਕ ਦਿਨ ਦੀ ਜ਼ਿੰਦਗੀ ਹੋਰ ਦੇ ਦਿਓ, ਮੈਂ ਤੁਹਾਨੂੰ ਆਪਣਾ ਅੱਧਾ ਧਨ ਦੇ ਦੂੰਗਾ। ਜਮਦੂਤ ਫਿਰ ਵੀ ਨਾ ਮੰਨਿਆ। ਅਖੀਰੀ ਉਸਨੇ ਗਿੜਗੜਾਉਂਦੇ ਹੋਏ ਇੱਕ ਆਖਰੀ ਵਾਰ ਪ੍ਰਾਰਥਨਾ ਕੀਤੀ। ਇਸ ਵਾਰ ਜਮਦੂਤ ਨੇ ਕਿਹਾ, ਠੀਕ ਹੈ, ਤੈਨੂੰ ਸਿਰਫ ਦਸ ਮਿੰਟ ਦੀ ਮੋਹਲਤ ਮਿਲੇਗੀ। ਹੁਣ ਇੰਨੇ ਥੋੜ੍ਹੇ ਟਾਈਮ 'ਚ ਉਹ ਆਦਮੀ ਭਲਾ ਕੀ ਕਰ ਸਕਦਾ ਸੀ? ਉਹਨੇ ਛੇਤੀ ਦੇਣੇ ਇੱਕ ਕਾਪੀ 'ਚੋਂ ਵਰਕਾ ਫਾੜਿਆ ਤੇ ਉਸ 'ਤੇ ਇੱਕ ਮੈਸੇਜ ਲਿਖ ਦਿੱਤਾ, ਜਿਸ ਕਿਸੇ ਨੂੰ ਵੀ ਇਹ ਸੁਨੇਹਾ ਮਿਲੇ ਉਹਨੂੰ ਬੱਸ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਜ਼ਿੰਦਗੀ ਭਰ ਸਿਰਫ ਪੈਸਾ ਕਮਾਉਣ ਦੀ ਦੌੜ 'ਚ ਨਾ ਲੱਗੇ ਰਹਿਣਾ, ਜ਼ਿੰਦਗੀ ਦਾ ਹਰ ਪਲ ਪੂਰੀ ਤਰ੍ਹਾਂ ਜੀਓ। ਕੀ ਪਤਾ ਕਦੋਂ ਇਹ ਦੁਨੀਆ ਛੱਡਣੀ ਪੈ ਜਾਵੇ। ਮੇਰੇ ਕੋਲ ਬਹੁਤ ਸਾਰਾ ਧਨ ਹੈ, ਪਰ ਮੈਂ ਇੱਕ ਦਿਨ ਦੀ ਵੀ ਜ਼ਿੰਦਗੀ ਨਹੀਂ ਖਰੀਦ ਸਕਿਆ। ਦੋਸਤੋ, ਪੈਸਾ ਕਮਾਓ, ਖੂਬ ਕਮਾਓ, ਪਰ ਜ਼ਿੰਦਗੀ ਦਾ ਮਜ਼ਾ ਲੈਣਾ ਨਾ ਭੁੱਲੋ, ਕਿਉਂਕਿ ਜ਼ਿੰਦਗੀ ਅੱਜ ਹੈ, ਕੱਲ੍ਹ ਹੋ ਨਾ ਹੋ।